ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਜੇ ਸਿੰਘ ਬਰਾੜ ਤੇ ਤੁਸੀਂ ਇਸ ਵਕਤ ਦੇਖ ਰਹੇ ਹੋ ਸਿੰਘ ਨਿਊਜ਼। ਅੱਜ ਜੋ ਸਾਲਾਨਾ ਜੋੜ ਮੇਲਾ, ਸਾਲਾਨਾ ਸ਼ਹੀਦੀ ਜੋੜ ਮੇਲਾ ਜੋ ਸ਼ਹੀਦ ਬਾਬਾ ਦੀਪ ਸਿੰਘ ਜੀ ਮਮੇੜਾ ਰੋਡ ਗੁਰਦੁਆਰਾ ਸਾਹਿਬ ਮਨਾਇਆ ਜਾਂਦਾ ਹੈ, ਹਰ ਸਾਲ ਦੀ ਤਰ੍ਹਾਂ ਐਤਕੀ ਵਾਰ ਵੀ ਜਿਹੜਾ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸ਼ਹੀਦੀ ਜੋੜ ਮੇਲਾ ਮਨਾਇਆ ਜਾ ਰਿਹਾ ਹੈ।
ਸਾਡੇ ਕੋਲ ਬਾਬਾ ਬਲਵਿੰਦਰ ਸਿੰਘ ਗੁਰੂ ਹਰ ਐਤਵਾਰ ਦੇ ਵਿੱਚ ਹਾਜ਼ਰੀ ਭਰਦਾ ਹੈ। ਇੱਕ ਬਿਸ਼ਨਦਾਸ ਜੀ ਗੁਰਦਾਨੇ ਕੇ ਇੱਕ ਸ਼ਬਦ ਦੀ ਹਾਜ਼ਰੀ ਉਹਦੀ।
ਰਾਗੀ ਢੱਡੇ ਜਥਨ ਦੇ ਵੱਲੋਂ
ਮੈਂ ਬੇਨਤੀ ਬਾਹਰਲੀਆਂ ਸੰਗਤਾਂ ਨੂੰ ਕਰਾਂ ਕਿ ਜਿਹੜੀਆਂ ਸੰਗਤਾਂ ਬਾਹਰ ਪਾਰਕ ਵਿੱਚ ਬੈਠੀਆਂ ਜਾਂ ਇੱਧਰ ਉੱਧਰ ਫਿਰ ਰਹੀਆਂ, ਉਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਗੁਰੂ ਦਰਬਾਰ ਵਿੱਚ ਆ ਕੇ ਬੈਠੋ। ਤੇ ਇਹ ਜਥੇ ਜਿਹੜੀ ਸਾਡੇ ਹਜ਼ੂਰੀ ਹਨ, ਤੇ ਇਹ ਨਾ ਸਮਝਣ ਵੀ ਸੰਗਤ ਤਾਂ ਸਾਰੀ ਚਲੀ ਗਈ, ਸਾਨੂੰ ਮਗਰੋਂ ਲਾਇਆ। ਤੇ ਇਹ ਏਕਤਾ ਦਾ ਸਬੂਤ ਦਿਓ। ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਦਸ ਦਸ ਰੁਪਈਆ ਨਾਲ ਕੋਈ ਫਰਕ ਨਹੀਂ ਪਿਆ ਕਰਦਾ। ਤੇ ਤੁਸੀਂ ਸਾਰੇ ਹੀ ਜਿੰਨੇ ਵੀ ਜਥੇ ਹੁੰਦੇ ਨੇ, ਸਾਰੀਆਂ ਭੈਣਾਂ, ਸਾਰੇ ਵੀਰ, ਜੇ ਮੰਨ ਲਓ ਵੀਹ ਜਥੇ ਆ ਤੇ ਤੁਸੀਂ ਦਸ ਦਸ ਰੁਪਏ ਦਿੱਤਾ ਤੇ ਰੁਪਈਆ ਦੋ ਸੌ ਹੀ ਲੱਗਿਆ,
ਤਾਂ ਜੀ ਤੁਸੀਂ ਇਸ ਵਕਤ ਦੇਖ ਰਹੇ ਹੋ ਸਿੰਘ ਨਿਊਜ਼।
ਕੋਈ ਏਡੀ ਗੱਲ ਨਹੀਂ ਹੈ।
ਵੱਧ ਤੋਂ ਵੱਧ ਜਿਹੜੀ ਵੀਡੀਓ ਹੈ ਉਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਜੀ ਖਾਜੇ ਖੇੜੇ ਤੋਂ ਪੰਜ ਸੌ ਰੁਪਏ ਗੁਰੂ ਕੇ ਲੰਗਰਾਂ ਚ ਅਰਦਾਸ ਕਰਾ ਗਏ ਨੇ, ਜੋ ਕਿ ਉਹਨਾਂ ਦਾ ਬਾਹਰ ਦਾ ਵੀਜ਼ਾ ਆਇਆ ਤੇ ਸਤਿਗੁਰੂ ਚੜ੍ਹਦੀ ਕਲਾ ਰੱਖਣ, ਗੁਰਸਿੱਖੀ ਦੇ ਦੋ ਤਿੰਨ ਕਮਾਈਆਂ ਦੇ ਬਰਕਤਾਂ ਪਾਉਣ ਤੇ ਸਤਿਗੁਰੂ ਰਸਤੇ ਜਾ ਕੇ ਇਹਨਾਂ ਦੀ ਕਮਾਈਆਂ ਦੇ ਉੱਤੇ ਬਰਕਤਾਂ ਪਾਉਣ।
ਤਾਂ ਜਿਹੜੀ ਸੇਵਾ ਹੈ ਉਹ ਬੜੇ ਸੁਚੱਜੇ ਢੰਗ ਨਾਲ ਚੱਲ ਰਹੀ ਹੈ। ਲੰਗਰਾਂ ਦੀ ਸੇਵਾ ਵੀ ਬੜੇ ਵਧੀਆ ਜਿਹੜੇ ਤਰੀਕੇ ਦੇ ਨਾਲ ਚੱਲ ਰਹੀ ਹੈ ਇਸ ਵਕਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜੀ ਲੰਗਰ ਦੀ ਸੇਵਾ ਹੈ ਉਹ ਵੀ ਬੜੇ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਹੈ। ਭਾਂਡਿਆਂ ਦੀ ਸੇਵਾ ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਵੀਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਮੂਹ ਸੰਗਤਾਂ ਬੜੇ ਹਰਸ਼ੋ ਹੁਲਾਸ ਦੇ ਨਾਲ ਇੱਥੇ ਪਹੁੰਚਦੀਆਂ ਹਨ ਸੰਗਤਾਂ।
ਤਾਂ ਲੰਗਰ ਦੀ ਜਿਹੜੀ ਸੇਵਾ ਹੈ, ਜਿਸ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸੀ ਉਸ ਦਿਨ ਤੋਂ ਲੈ ਕੇ ਹੀ ਚੱਲ ਰਹੀ ਹੈ। ਬਾਕੀ ਹਰ ਐਤਵਾਰ ਜਿਹੜੇ ਦੀਵਾਨ ਸਜਾਏ ਜਾਂਦੇ ਹਨ, ਹਰ ਐਤਵਾਰ ਨੂੰ ਤਾਂ ਸੰਗਤਾਂ ਪਹੁੰਚਦੀਆਂ ਹਨ। ਤੇ ਇਸ ਵਕਤ ਜੋ ਲੰਗਰ ਚੱਲ ਰਿਹਾ ਹੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਣਾ ਦੇ।
ਸਾਡੇ ਵੀਰ ਜੀ ਬੇਅੰਤ ਮਾਇਆ ਗੁਰੂ ਕੇ ਲੰਗਰ ਚ ਅਰਦਾਸ ਗੁਰੂ ਕੇ ਲੰਗਰ ਕਲਾ ਰੱਖਣ, ਗੁਰਸਿੱਖੀ ਦੀ ਦਰਸ਼ਨ ਖਜ਼ਾਨੇ ਚ ਬਰਕਤਾਂ ਪਾਉਣ, ਕੀਤੀ ਹੋਈ ਯਾਤਰਾ ਸੇਵਾ ਸੰਗਤਾਂ ਨੇ ਸਫਲੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰਾਂ ਦੀ ਜਿਹੜੇ ਸੇਵਾ ਹੈ ਬੜੇ ਹੀ ਜਿਹੜੇ ਵਧੀਆ ਆਪਾਂ ਗੱਲ ਕਰ ਲਈਏ ਤਾਂ ਤਰੀਕੇ ਨਾਲ ਚੱਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਡੇ ਵੱਡੇ ਵੀਰ ਜੀ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਚ ਅਰਦਾਸ ਕਰਾ ਗਏ ਨੇ। ਹੋਰ ਸਾਡੇ ਭੈਣ ਜੀ ਪੰਜਾਹ ਰੁਪਏ ਗੁਰੂ ਕੇ ਲੰਗਰਾਂ ਚ ਅਰਦਾਸ ਕਰਾ ਗਏ ਨੇ।
ਤਾਂ ਕਿ ਵੱਧ ਤੋਂ ਵੱਧ ਜਿਹੜੀ ਵੀਡੀਓ ਹੈ ਉਹਨੂੰ ਸ਼ੇਅਰ ਕਰ ਦਿਓ
ਇਹਨਾਂ ਸਾਰਿਆਂ ਦਾ ਨਾਮ ਸਤਿਗੁਰ ਸੱਚੇ ਪਾਤਸ਼ਾਹ ਆਪ ਜਾਣਦੇ ਨੇ।
ਤੇ ਜਿਹੜਾ ਚੈਨਲ ਹੈ ਸਿੰਘ ਨਿਊਜ਼, ਵੱਧ ਤੋਂ ਵੱਧ ਉਹਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਸਤਿਗੁਰ ਚੜ੍ਹਦੀ ਕਲਾ ਰੱਖਣ, ਗੁਰਸਿੱਖੀ ਦੇ ਬਰਕਤ ਕਮਾਈਆਂ ਚ ਬਰਕਤਾਂ ਪਾਉਣ, ਕੀਤੀ ਯਾਤਰਾ ਸੇਵਾ ਸੰਗਤਾਂ ਨੇ ਸਫਲੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਹਾਨੂੰ ਬਾਹਰ ਦਾ ਜਿਹੜਾ ਦ੍ਰਿਸ਼ ਹੈ ਇੱਕ ਵਾਰੀ ਉਹ ਦਿਖਾ ਰਹੇ ਹਾਂ। ਸੰਗਤ ਜੀ,
ਸਤਿਗੁਰ ਚੜ੍ਹਦੀ ਕਲਾ ਰੱਖਣ, ਗੁਰਸਿੱਖੀ
ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜੋ ਸਾਲਾਨਾ ਸ਼ਹੀਦੀ ਜੋੜ ਮੇਲਾ ਬੜੇ ਹੀ ਹਰਸ਼ ਹੁਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਇਧਰਲੇ ਪਾਸੇ ਜਿਹੜੇ ਸ਼੍ਰੀ ਵਿਸ਼ਵਕਰਮਾ ਸੇਵਾ ਸਮਿਤੀ ਹੈ, ਜਿਹੜੀ ਵਿਸ਼ਵਕਰਮਾ ਜੋੜਾ ਸੇਵਾ ਸਮਿਤੀ ਉਹਦੇ ਵੱਲੋਂ ਗੁਰਦੁਆਰਾ ਸਾਹਿਬ ਜੀ ਵਿਖੇ ਜਿਹੜੇ ਜੋੜਿਆਂ ਦੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਤਾਂ ਕਿ ਅਲੱਗ-ਅਲੱਗ ਜਿਸ ਤਰ੍ਹਾਂ ਆਪਾਂ ਅਗਰ ਗੱਲ ਕਰ ਲਈਏ ਤਾਂ ਡਿਊਟੀਆਂ ਦੇ ਹਿਸਾਬ ਨਾਲ ਆਪਣੀਆਂ ਆਪਣੀਆਂ ਡਿਊਟੀਆਂ ਤੇ ਸਿੰਘ ਸਾਹਿਬਾਨ ਜਿਹੜੇ ਮੌਜੂਦ ਨੇ।
ਜਿੱਥੋਂ ਤੱਕ ਵੀ ਅਗਰ ਆਪਾਂ ਨਜ਼ਰ ਕਰੀਏ ਤਾਂ ਦੂਰ ਦੂਰ ਤੱਕ ਜਿਹੜੀਆਂ ਨੇ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ। ਸੰਗਤਾਂ ਦਾ ਇਕੱਠ ਬੇਅੰਤ, ਸੰਗਤਾਂ ਪਹੁੰਚੀਆਂ ਨੇ ਸ਼ਹੀਦੀ ਜੋੜ ਮੇਲੇ ਤੇ। ਤੁਸੀਂ ਦੇਖ ਰਹੇ ਹੋ ਸਿੰਘ ਨਿਊਜ਼, ਤਾਂ ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।